ਅੱਜ ਸਾਰਾ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤੀ DC ਸਾਹਿਬ ਦੇ ਦਫ਼ਤਰ ਦੇ ਵਿੱਚ ਆਇਆ, ਕਿਉਂਕਿ ਜਿਹੜਾ ਧਾਨ ਦਾ ਝਾੜ ਹੈ ਉਹ 40% ਤੋਂ ਉੱਤੇ ਘੱਟ ਗਿਆ। ਇੱਕ ਪਾਸੇ ਤਾਂ ਹੜ੍ਹ ਆ ਗਏ, ਉੱਥੇ ਤਬਾਹੀ ਮੱਚ ਗਈ। ਇਹ ਤਬਾਹੀ ਨਾਲੋਂ ਵੀ ਉੱਪਰ ਦੀ ਹੈ। ਇਹਨੇ ਤਾਂ ਹਰ ਬੰਦੇ ਦਾ ਨੁਕਸਾਨ ਕੀਤਾ। ਸਾਰਾ ਪੂਰੇ ਦਾ ਪੂਰਾ ਜਿੰਨਾ ਪੈਸਾ ਲੱਗਣਾ ਸੀ ਪੈਸਾ ਲੱਗ ਲਿਆ, ਖਰਚਾ ਹੋਣਾ ਸੀ ਖਰਚਾ ਹੋ ਗਿਆ। ਹੁਣ ਨਾ ਕੰਬਾਈਨਾਂ ਵੱਢਣ ਜੋਗੇ ਨੇ, ਨਾ ਉਹਨੂੰ ਵਾਹੁਣ ਜੋਗੇ ਨੇ। ਸੋ ਐਡਾ ਬੜਾ ਨੁਕਸਾਨ ਹੋਇਆ। ਉਹਦੇ ਲਈ ਅਸੀਂ ਸਾਰੇ ਜਾਣੇ ਇਕੱਠੇ ਹੋ ਕੇ ਅੱਜ ਮੈਡਮ DC Patiala ਨੂੰ ਮੈਮੋਰੰਡਮ ਦਿੱਤਾ ਕਿ ਇਹਨੂੰ ਤੁਸੀਂ ਸੈਂਟਰ ਸਰਕਾਰ ਕੋਲ ਵੀ, ਪੰਜਾਬ ਸਰਕਾਰ ਕੋਲ, ਦੋਹੇ ਅੱਧੇ ਅੱਧੇ ਪੈਸੇ ਪਾ ਕੇ ਘੱਟੋ ਘੱਟ 20-20 ਹਜ਼ਾਰ ਰੁਪਈਆ ਹਰ ਪਰ ਏਕੜ ਮਗਰ ਦੇਣਾ ਚਾਹੀਦਾ, ਤਾਂ ਕਿ ਕਿਉਂਕਿ ਉੱਧਰ ਤਾਂ ਲਾ ਕੇ ਲੋਕਾਂ ਨੇ ਮਦਦ ਵੀ ਕਰਤੀ, ਲੋਕ ਜਾ ਵੀ ਆਏ, ਪਰ ਇੱਥੇ ਨਾ ਕੋਈ ਮਦਦ, ਨਾ ਕਿਸੇ ਨੂੰ ਪਤਾ, ਕਿਸੇ ਨੂੰ ਪਤਾ ਵੀ ਹੈ ਨਹੀਂ। ਸੋ ਇੱਥੇ ਹਰ ਇੱਕ ਮਜ਼ਦੂਰ ਦਾ ਵੀ ਨੁਕਸਾਨ ਹੋਇਆ, ਆੜ੍ਹਤੀ ਦਾ ਵੀ ਨੁਕਸਾਨ ਹੋਇਆ, ਜ਼ਿਮੀਂਦਾਰ ਦਾ ਵੀ ਨੁਕਸਾਨ ਹੋਇਆ, ਆਮ ਲੋਕਾਂ ਦਾ ਵੀ ਨੁਕਸਾਨ ਹੋਇਆ। ਜੇ ਜ਼ਿਮੀਂਦਾਰ ਕੋਲ ਚਾਰ ਪੈਸੇ ਹੋਣਗੇ ਤਾਂ ਆ ਕੇ ਦੁਕਾਨ 'ਤੇ ਖਰਚੂਗਾ, ਕਿਉਂਕਿ ਸਾਰਿਆਂ ਦਾ ਹੀ ਨੁਕਸਾਨ ਹੈ, ਇਹਦੇ ਤੁਹਾਡਾ ਅਤੇ ਮੇਰਾ ਵੀ ਨੁਕਸਾਨ ਹੋਇਆ। ਸੋ ਉਹਦੇ ਲਈ ਅਸੀਂ ਇਹ ਮੈਮੋਰੰਡਮ ਦਿੱਤਾ ਹੈ ਅਤੇ ਇਹ ਨੁਕਸਾਨ ਮੇਰਾ ਖਿਆਲ ਬਹੁਤ ਵੱਡਾ ਨੁਕਸਾਨ ਹੈ। ਦੇਖਣ ਨੂੰ ਪਤਾ ਨਹੀਂ ਲੱਗਦਾ ਹੈ, ਪਰ ਜਿੱਥੇ ਜਿੱਥੇ ਤੁਸੀਂ ਜਾਂਦੇ ਹੋ ਉੱਥੇ ਪਤਾ ਲੱਗਦਾ ਵੀ ਕਿੱਡਾ ਬੜਾ ਨੁਕਸਾਨ ਹੋਇਆ। ਸੋ ਸਾਰੇ ਜਾਣੇ ਆਪਾਂ ਕੋਸ਼ਿਸ਼ ਕਰੀਏ ਕਿ ਸੈਂਟਰ ਜੇ ਪਹਿਲੀ ਗੱਲ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਉਹ ਸੈਂਟਰ ਸਰਕਾਰ ਦੇ ਕੋਲ ਜਾਣ, ਉਹਨੂੰ ਮਨਾਉਣ, ਆਪਣੀ ਈਗੋ ਪਿੱਛੇ, ਮੈਂ ਪਿੱਛੇ ਲੋਕਾਂ ਦਾ ਨੁਕਸਾਨ ਨਾ ਕਰਨ। ਜੇ ਇਹਨਾਂ ਨੇ ਨਾ ਕੁਛ ਕੀਤਾ, ਫਿਰ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਜਿਹੜਾ ਸੈਂਟਰ ਦਾ ਖੇਤੀਬਾੜੀ ਮੰਤਰੀ ਹੈ ਉਹਨੂੰ ਜਾ ਕੇ ਮਿਲੀਏ, ਉਹਨੂੰ ਕਹੀਏ ਕਿ ਵੀ ਤੁਸੀਂ ਇਹਨੂੰ ਜੋ ਕੁਦਰਤੀ ਆਫਤ ਹੈ, ਕੁਦਰਤੀ ਆਫਤ ਦੇ ਵਿੱਚ ਲੈ ਕੇ ਆਓ, ਬਹੁਤ ਬੜਾ ਨੁਕਸਾਨ ਹੈ, ਜਿੰਨਾ ਚਿਰ ਤੁਸੀਂ ਇਹਨੂੰ ਨਾਲ ਲੈ ਕੇ ਆਓਗੇ ਇਹਦੀ ਭਰਪਾਈ ਹੋਣੀ ਨਹੀਂ।
ਸਮਾਣੇ ਹਲਕੇ ਦੀ ਗੱਲ ਕੀਤੀ ਜਾਵੇ, ਉਹਦੀ ਰਿਪੋਰਟ ਵੀ ਨਾਲ ਲਗਾਈ ਗਈ, ਉਹ ਵੀ ਤੁਹਾਡੇ ਕੋਲ ਸਮਾਣਾ ਹਲਕਾ, ਉਹਨਾਂ ਦੇ ਪਿੰਡਾਂ ਦੇ ਵਿੱਚ ਹੈਗਾ।
ਸਾਰੇ ਜਿੱਥੇ ਜਿੱਥੇ ਹੈ ਨਾ, ਸਾਰੇ ਪੰਜਾਬ 'ਚ ਜਿੱਥੇ ਹੜ੍ਹ ਆ ਗਏ ਉੱਥੇ ਹੜ੍ਹਾਂ ਨਾਲ ਬਰਬਾਦੀ ਹੋ ਗਈ, ਜਿੱਥੇ ਰਹਿ ਗਿਆ ਉੱਥੇ ਤਕਰੀਬਨ ਸਾਰੇ ਪੰਜਾਬ 'ਚ, ਇਕੱਲੇ ਸਮਾਣੇ ਦੀ ਗੱਲ ਕਰ ਲਓ ਤੁਸੀਂ ਅਤੇ ਸਾਰੇ ਪਟਿਆਲੇ ਦੀ ਗੱਲ ਕਰ ਲਓ, ਚਾਹੇ ਤੁਸੀਂ ਸਾਰੇ ਪੰਜਾਬ ਦੀ ਗੱਲ ਕਰ ਲਓ, ਹਰ ਜਗ੍ਹਾ ਦੇ ਜਿੱਥੇ ਮਰਜ਼ੀ ਚਲੇ ਚਲੋ ਉੱਥੇ ਤੁਹਾਨੂੰ ਇਹ ਬੌਣਾ ਰੋਗ ਜਾਂ ਜਿਹੜਾ ਹਲਦੀ ਰੋਗ ਹੈ ਹਰ ਜਗ੍ਹਾ 'ਤੇ ਮਿਲੂਗਾ। ਇਹ ਅੱਗੇ ਹੋ ਜਾਂਦਾ ਕਦੇ ਕਦੇ ਮਾੜਾ ਮੋਟਾ ਹੋ ਜਾਂਦਾ, 1% 2% ਹੋ ਜਾਂਦੇ ਸੀਗਾ ਅੱਗੇ, ਪਰ ਐਤਕੀ 40-50% ਦੇ ਉੱਤੇ ਗੱਲ ਪਹੁੰਚ ਗਈ, ਜਿਹਦੇ ਨਾਲ ਬਹੁਤ ਬੜਾ ਨੁਕਸਾਨ ਹੋਇਆ।
ਰੱਖੜਾ ਸਾਹਿਬ, ਪੰਜਾਬ ਦੇ ਹਾਲਾਤ ਦੇਖੀਏ ਆਪਾਂ, ਦਿਨੋਂ ਦਿਨ ਜਿਹੜੇ ਨੇ ਵਿਗੜਦੇ ਜਾ ਰਹੇ ਨੇ, ਰੋਜ਼ ਗੈਂਗਵਾਰ ਹੋ ਰਹੀ ਆ, ਲੁੱਟਾਂ ਖੋਹਾਂ ਹੋ ਰਿਹਾ। ਤੁਹਾਨੂੰ ਲੱਗਦਾ ਨਹੀਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਕਿਹੜੇ ਰਾਹ ਵੱਲ ਤੁਰ ਰਿਹਾ ਹੈ?
ਦੇਖੋ, ਕਾਨੂੰਨ ਦਾ ਰਾਜ ਤਾਂ ਇੱਥੇ ਹੈ ਹੀ ਨਹੀਂ। ਇੱਥੇ ਤਾਂ ਰੋਜ਼ ਮਾਰ, ਕਿੱਥੇ ਰੋਜ਼ ਗੋਲੀ ਚੱਲਦੀ ਹੈ, ਗੈਂਗਸਟਰ ਰਾਜ ਹੋਇਆ ਪਿਆ, ਕੋਈ ਮਤਲਬ ਕਹਿਣ ਵਾਲੀ ਗੱਲ ਹੀ ਹੈ ਨਹੀਂ, ਕੋਈ ਕਿਸੇ ਦਾ ਡਰ ਨਹੀਂ, ਕਿਸੇ ਦਾ ਭੈ ਨਹੀਂ। ਪੁਲਿਸ ਆਪਾਂ ਦੇਖ ਹੀ ਰਹੇ ਹਾਂ ਪੁਲਿਸ ਦੇ ਵਿੱਚ ਕੀ ਹੋ ਰਿਹਾ, ਬਹੁਤ ਬੜਾ ਨੁਕਸਾਨ ਹੋ ਰਿਹਾ ਪੰਜਾਬ ਦਾ। ਇਹ ਜਿਹੜਾ ਬਦਲਾਅ ਸੀ ਉਹ ਬਿਲਕੁਲ ਪੂਰਾ ਬਦਲਾਅ ਲਿਆਤਾ ਉਹਨਾਂ ਨੇ, ਤਬਾਹੀ ਵਾਲੇ ਪਾਸੇ ਪੰਜਾਬ ਨੂੰ ਪਹੁੰਚਾਤਾ। ਆਪ ਕਹਿਣ ਨੂੰ ਜੋ ਮਰਜ਼ੀ ਕਹੀ ਜਾਏ, ਜੋ ਉਹਨਾਂ ਨੇ ਗੱਲਾਂ ਕੀਤੀਆਂ ਕਿ ਸਾਡੇ ਟਾਈਮ ਦੇ ਧਰਨਾ ਵੀ ਨਹੀਂ ਲੱਗੂਗਾ, ਸਾਡੇ ਟਾਈਮ 'ਚ ਨੌਕਰੀਆਂ ਮਿਲ ਜਾਣਗੀਆਂ, ਅੱਜ ਤੁਸੀਂ ਦੇਖ ਰਹੇ ਹੋ ਧਰਨੇ ਕਿੰਨੇ ਲੱਗ ਰਹੇ ਨੇ ਹਰ ਜਗ੍ਹਾ ਦੇ ਉੱਤੇ। ਕਿਤੇ ਵੀ ਕੋਈ ਕੰਮ ਦੀ ਗੱਲ ਨਹੀਂ ਹੋ ਰਹੀ ਹੈ, ਕੋਈ ਇੰਪਲੋਇਮੈਂਟ ਨਹੀਂ ਹੈ, ਕੋਈ ਇੰਡਸਟਰੀ ਨਹੀਂ ਆ ਰਹੀ ਹੈ। ਅਤੇ ਹਰ ਬੰਦੇ ਡਰਦਾ। ਯੂਪੀ ਤੇ ਪੰਜਾਬ ਦਾ ਜ਼ਮੀਨ ਅਸਮਾਨ ਦਾ ਫਰਕ ਸੀ। ਅੱਜ ਦਾ ਇੰਡਸਟਰੀਸਟ ਹੈ, ਉਹ ਯੂਪੀ ਕੰਨੀ ਮੂੰਹ ਕਰ ਰਿਹਾ, ਪੰਜਾਬ ਦਾ ਇੰਡਸਟਰੀ ਉੱਧਰ ਵੀ ਜਾ ਰਿਹਾ। ਇਹ ਕਿਉਂ ਹੈ? ਕਿਉਂਕਿ ਲਾਅ ਐਂਡ ਆਰਡਰ ਹੈ ਨਹੀਂ। ਸਭ ਤੋਂ ਪਹਿਲਾਂ ਬੰਦਾ ਚਾਹੁੰਦਾ ਹੈ ਕਿ ਮੈਂ ਸੇਫਟੀ ਹੋਵੇ ਮੇਰੀ, ਮੈਂ ਕੰਮ ਆਰਾਮ ਨਾਲ ਕਰ ਸਕਾਂ, ਉਹ ਇੱਥੇ ਹੈ ਹੀ ਨਹੀਂ। ਰੋਜ਼ ਫਿਰੌਤੀਆਂ ਦੀਆਂ ਚਿੱਠੀਆਂ ਆਉਂਦੀਆਂ ਨੇ, ਟੈਲੀਫੋਨ ਆਉਂਦੇ ਨੇ, ਸੋ ਇਹ ਕਰਕੇ ਇੱਥੇ ਪੰਜਾਬ ਦਾ ਮਾਹੌਲ ਬਹੁਤ ਮਾੜਾ ਹੈ। ਅਤੇ ਇਹ ਤਾਂ ਹੁਣ ਮੇਰਾ ਖਿਆਲ ਹੈ ਵੀ ਇਹ ਸਰਕਾਰ ਤੋਂ ਬਾਅਦ ਹੀ ਹੋਰ ਜੋ ਕੁਛ ਹੋਣਾ, ਕਿਉਂਕਿ ਇਹਨਾਂ ਨੇ ਤਾਂ ਕੁਛ ਨਹੀਂ ਕਰਨਾ ਹੈ।